ਮਨੂੰ ਸਿਮ੍ਰਤੀ। ਦੋਸਤੋ, ਤੁਸੀਂ ਜਾਣਦੇ ਹੋ ਕਿ ਇਹ ਕਿਤਾਬ ਸ਼ੁਰੂ ਤੋਂ ਹੀ ਵਿਵਾਦਾਂ ਦੇ ਵਿੱਚ ਰਹੀ ਹੈ। ਤੁਸੀਂ ਇਹਦੀ ਚਰਚਾ ਸੋਸ਼ਲ ਮੀਡੀਆ ਤੇ ਜਾਂ ਫਿਰ ਹੋਰ ਪਲੇਟਫਾਰਮਸ ਤੇ ਅਕਸਰ ਹੁੰਦੀ ਸੁਣੀ ਹੋਣੀ ਹੈ। ਅਜਿਹਾ ਕੀ ਕਾਰਨ ਹੈ ਕਿ ਜਿਹੜੀ ਇਹ ਕਿਤਾਬ ਹੈ ਉਹ ਵਿਵਾਦਾਂ ਦੇ ਵਿੱਚ ਰਹੀ ਹੈ? ਆਪਾਂ ਇਸ ਚੀਜ਼ ਦਾ ਵਿਸ਼ਲੇਸ਼ਣ ਕਰਨ ਦੇ ਲਈ ਵੀਡੀਓਜ਼ ਦੀ ਇੱਕ ਲੜੀ ਸ਼ੁਰੂ ਕੀਤੀ ਹੈ, ਜਿਸ ਦੇ ਵਿੱਚ ਅੱਜ ਆਪਾਂ ਤੀਸਰੀ ਵੀਡੀਓ ਦੇ ਵਿੱਚ ਆਪਾਂ ਇੱਕ ਅਲੱਗ ਵਿਸ਼ੇ ਤੇ ਚਰਚਾ ਕਰਾਂਗੇ। ਇਸ ਤੋਂ ਪਹਿਲਾਂ ਜੋ ਵੀਡੀਓਜ਼ ਆਪਾਂ ਬਣਾ ਚੁੱਕੇ ਹਾਂ, ਦੋ ਵੀਡੀਓਜ਼ ਤੁਹਾਡੇ ਸਨਮੁਖ ਕਰ ਚੁੱਕੇ ਹਾਂ। ਪਹਿਲੀ ਵੀਡੀਓ ਦਾ ਜੋ ਵਿਸ਼ਾ ਸੀ ਉਹ ਸੀ ਕਿ ਡਾਕਟਰ ਭੀਮ ਰਾਓ ਅੰਬੇਦਕਰ ਨੇ ਇਸ ਕਿਤਾਬ ਨੂੰ ਸਮਾਜ ਦੇ ਲਈ, ਖਾਸ ਕਰਕੇ ਦਲਿਤ ਸਮਾਜ ਲਈ ਘਾਤਕ ਸਮਝਦੇ ਹੋਏ 1927 ਦੇ ਵਿੱਚ ਸੰਕੇਤਕ ਰੂਪ ਦੇ ਵਿੱਚ ਕਿਉਂ ਸਾੜਿਆ ਸੀ, ਉਸ ਦੇ ਵਿੱਚ ਕੀ ਕਾਰਨ ਸੀ। ਦੂਸਰੀ ਜਿਹੜੀ ਵੀਡੀਓ ਸੀਗੀ ਉਹਦੇ ਵਿੱਚ ਆਪਾਂ ਵਿਸਥਾਰ ਨਾਲ ਚਰਚਾ ਕੀਤੀ ਸੀ ਸਬੂਤ ਸਹਿਤ, ਇਹਦੇ ਵਿੱਚੋਂ ਜੋ ਸ਼ਲੋਕ, ਜੋ ਅਧਿਆਏ, ਜੋ ਸ਼ਬਦ ਦਿੱਤੇ ਹੋਏ ਨੇ ਸ਼ੂਦਰਾਂ ਬਾਰੇ, ਜਿਹਨਾਂ ਨੂੰ ਅਸੀਂ ਅੱਜ ਦਲਿਤ ਜੋ ਸ਼ਬਦ ਵਰਤ ਲੈਂਦੇ ਹਾਂ, ਉਹਨਾਂ ਦੇ ਬਾਰੇ ਇਹ ਕਿਤਾਬ ਕੀ ਕਹਿੰਦੀ ਹੈ, ਉਹਨਾਂ ਦੀ ਸਥਿਤੀ ਬਾਰੇ ਕੀ ਕਹਿੰਦੀ ਹੈ, ਉਹਨਾਂ ਤੇ ਕਿਸ ਤਰ੍ਹਾਂ ਦੀਆਂ ਬੰਦਸ਼ਾਂ ਜਿਹੜੀਆਂ ਨੇ ਉਹ ਇਹ ਕਿਤਾਬ ਲਗਾਉਂਦੀ ਹੈ, ਤੇ ਉਹਦੇ ਬਾਰੇ ਆਪਾਂ ਦੂਸਰੀ ਵੀਡੀਓ ਜਿਹੜੀ ਉਹ ਬਣਾ ਕੇ ਤੁਹਾਡੇ ਸਨਮੁਖ ਕੀਤੀ ਸੀ। ਦੋਨਾਂ ਵੀਡੀਓਜ਼ ਨੂੰ ਤੁਹਾਡਾ ਬੜਾ ਪਿਆਰ ਮਿਲਿਆ, ਬੜੀ ਸਪੋਰਟ ਮਿਲੀ ਹੈ। ਤੇ ਤੀਸਰੀ ਜਿਹੜੀ ਵੀਡੀਓ ਆਪਾਂ ਇਸੇ ਕਿਤਾਬ ਦੇ ਆਧਾਰ ਤੇ ਤੁਹਾਡੇ ਲਈ ਲੈ ਕੇ ਆਏ ਹਾਂ, ਉਹ ਹੈ ਇਹ ਜਿਹੜੀ ਕਿਤਾਬ ਹੈ ਮਨੂੰ ਸਿਮ੍ਰਤੀ ਨਾਂ ਦੀ ਇਹ ਕਿਤਾਬ ਹੈ, ਔਰਤਾਂ ਬਾਰੇ ਕੀ ਕਹਿੰਦੀ ਹੈ, ਔਰਤਾਂ ਨੂੰ ਕਿਸ ਸਥਿਤੀ ਦੇ ਵਿੱਚ ਰੱਖਦੀ ਹੈ, ਉਹਨਾਂ ਨੂੰ ਕਿੰਨੀ ਕੁ ਆਜ਼ਾਦੀ ਦੇਣਾ ਚਾਹੁੰਦੀ ਹੈ, ਕਿਸ ਤਰ੍ਹਾਂ ਦੀਆਂ ਉਹ ਬੰਦਸ਼ਾਂ ਜਿਹੜੀ ਹੈ ਇਹ ਕਿਤਾਬ ਜਿਹੜੀ ਹੈ ਔਰਤਾਂ ਉੱਤੇ ਲਗਾਉਣ ਦੇ ਹੱਕ ਦੇ ਵਿੱਚ ਹੈ, ਉਹ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਚਰਚਾ ਕਰਾਂਗੇ।
ਦੋਸਤੋ, ਅਧਿਆਇ ਨੰਬਰ 2 ਸ਼ਲੋਕ ਨੰਬਰ 67 ਦੇ ਵਿੱਚ ਇਸਤਰੀ ਬਾਰੇ ਲਿਖਿਆ ਗਿਆ ਕਿ ਇਸਤਰੀ ਦਾ ਵਿਆਹ ਸ਼ਾਸਤਰ ਅਨੁਸਾਰ ਹੋਣਾ ਹੀ ਮੰਤਰ ਸੰਸਕਾਰ ਹੈ, ਪਤੀ ਦੀ ਸੇਵਾ ਹੀ ਉੱਤਮ ਸੰਸਕਾਰ ਹੈ। ਇਸੇ ਅਧਿਆਇ ਦੇ ਸ਼ਲੋਕ ਨੰਬਰ 213 ਦੇ ਵਿੱਚ ਲਿਖਿਆ ਕਿ ਇਸਤਰੀ ਜਾਤੀ ਤੋਂ ਦੂਰ ਰਹਿਣਾ ਅਤੀ ਉੱਤਮ ਹੈ, ਕਿਉਂਕਿ ਇਹ ਝਟਪਟ ਦੋਸ਼ ਲਗਾ ਦਿੰਦੀਆਂ ਨੇ। ਇਸੇ ਅਧਿਆਇ ਦੇ ਸ਼ਲੋਕ ਨੰਬਰ 214 ਦੇ ਵਿੱਚ ਲਿਖਿਆ ਹੈ ਕਿ ਭਾਵੇਂ ਕਿਤਨਾ ਵੀ ਵਿਦਵਾਨ ਹੋਵੇ, ਇਸਤਰੀ ਦਾ ਸੰਗ ਪਤਿਤ ਕਰ ਦੇਣ ਵਾਲਾ ਹੁੰਦਾ ਹੈ। ਇਸ ਤੋਂ ਅੱਗੇ ਅਧਿਆਇ ਨੰਬਰ 3 ਦੀ ਗੱਲ ਕਰਦੇ ਹਾਂ, ਸ਼ਲੋਕ ਨੰਬਰ 11 ਵਿੱਚ ਲਿਖਿਆ ਹੈ ਕਿ ਜਿਸ ਲੜਕੀ ਦਾ ਕੋਈ ਭਰਾ ਜਾਂ ਪਿਤਾ ਨਾ ਹੋਵੇ, ਉਸ ਨਾਲ ਵਿਆਹ ਨਾ ਕਰੋ। ਅਧਿਆਇ ਨੰਬਰ 5 ਦੇ ਸ਼ਲੋਕ ਨੰਬਰ 147 ਦੇ ਵਿੱਚ ਲਿਖਿਆ ਗਿਆ ਕਿ ਇਸਤਰੀ ਭਾਵੇਂ ਕਿਸ ਉਮਰ ਦੀ ਵੀ ਹੋਵੇ, ਉਸ ਨੂੰ ਸੁਤੰਤਰ ਨਾ ਕਰੋ।
ਸ਼ਲੋਕ ਨੰਬਰ 148 ਦੇ ਵਿੱਚ ਲਿਖਿਆ ਹੈ ਕਿ ਉਹ ਬਾਲਪਨ ਵਿੱਚ ਪਿਤਾ ਦੀ, ਜਵਾਨੀ ਵਿੱਚ ਪਤੀ ਦੀ, ਰੰਡੀ ਹੋ ਕੇ ਪੁੱਤਰਾਂ ਦੀ ਆਗਿਆ ਦੀ ਪਾਲਣਾ ਕਰੇ। ਇਸ ਤੋਂ ਅੱਗੇ ਸ਼ਲੋਕ ਨੰਬਰ 149 ਕਹਿੰਦਾ ਹੈ ਕਿ ਇਸਤਰੀ ਕਦੇ ਵੀ ਪਿਤਾ, ਭਾਈ, ਪੁੱਤਰ ਦੀ ਆਗਿਆ ਦੀ ਉਲੰਘਣਾ ਦੀ ਇੱਛਾ ਕਦੇ ਨਾ ਕਰੇ। ਇਸ ਤੋਂ ਅੱਗੇ ਸ਼ਲੋਕ ਨੰਬਰ 151 ਦੇ ਵਿੱਚ ਕਿਹਾ ਗਿਆ, ਪਿਤਾ ਜਾਂ ਭਾਈ ਇਸਤਰੀ ਨੂੰ ਜਿਸ ਨਾਲ ਵੀ ਜੋੜ ਦੇਣ, ਉਹ ਉਸ ਪਤੀ ਦੀ ਸੇਵਾ ਕਰੇ ਤੇ ਰੰਡੀ ਹੋ ਕੇ ਪਰਾਏ ਪੁਰਸ਼ ਨਾਲ ਪਿਆਰ ਕਦੇ ਨਾ ਕਰੇ। ਸ਼ਲੋਕ ਨੰਬਰ 154 ਕਹਿੰਦਾ ਹੈ ਕਿ ਭਾਵੇਂ ਪਤੀ ਬੇਗੁਣ ਤੇ ਵਿਭਚਾਰੀ ਵੀ ਹੋਵੇ, ਪਤੀਵਰਤ ਇਸਤਰੀ ਸੇਵਾ ਤੋਂ ਮੂੰਹ ਨਾ ਮੋੜੇ। ਇਸ ਤੋਂ ਅੱਗੇ ਸ਼ਲੋਕ ਨੰਬਰ 155 ਕਹਿੰਦਾ ਹੈ ਕਿ ਇਸਤਰੀ ਪਤੀ ਦੀ ਅਰਧੰਗੀ ਹੈ, ਇਸ ਲਈ ਉਸ ਦਾ ਯੱਗ ਵਰਤ ਕਰਨਾ ਪਤੀ ਦੀ ਸੇਵਾ ਹੀ ਹੈ। 156 ਸ਼ਲੋਕ ਨੰਬਰ ਦੇ ਵਿੱਚ ਲਿਖਿਆ ਹੈ ਕਿ ਪਤੀਵਰਤ ਇਸਤਰੀ ਆਪਣੇ ਪਤੀ ਦੇ ਮਰ ਜਾਣ ਤੋਂ ਬਾਅਦ ਵੀ ਉਸ ਦੀ ਆਗਿਆ ਦੀ ਪਾਲਣਾ ਕਰਦੀ ਰਹੇ। ਸ਼ਲੋਕ ਨੰਬਰ 157, ਪਿੱਛੋਂ ਦੂਜਾ ਪਤੀ ਨਾ ਕਰੇ ਤੇ ਲੋੜ ਅਨੁਸਾਰ ਫਲ ਫੁੱਲ ਖਾ ਕੇ ਹੀ ਆਪਣਾ ਜੀਵਨ ਨਿਰਵਾਹ ਕਰੇ। ਸ਼ਲੋਕ ਨੰਬਰ 158 ਦੇ ਵਿੱਚ ਲਿਖਿਆ ਹੈ ਕਿ ਪਤੀਵਰਤ ਇਸਤਰੀ ਬ੍ਰਹਮਚਾਰੀ ਨਿਯਮਾਂ ਨੂੰ ਪਾਲੇ ਤੇ ਨਿਰਬਲਤਾ ਦੇ ਵਿੱਚ ਹੀ ਆਪਣਾ ਜੀਵਨ ਗੁਜ਼ਾਰੇ। ਸ਼ਲੋਕ ਨੰਬਰ 160 ਦੇ ਵਿੱਚ ਲਿਖਿਆ ਹੈ ਕਿ ਰੰਡੀ ਹੋ ਕੇ ਪਤੀਵਰਤ ਇਸਤਰੀ ਔਲਾਦ ਦੀ ਕਦੇ ਵੀ ਦੂਜੇ ਔਲਾਦ ਲਈ ਕਦੇ ਵੀ ਦੂਜੇ ਪਤੀ ਦੀ ਇੱਛਾ ਨਾ ਕਰੇ। ਸ਼ਲੋਕ ਨੰਬਰ 161, ਜੋ ਇਸਤਰੀ ਔਲਾਦ ਪਿੱਛੇ ਦੂਜਾ ਪਤੀ ਕਰਦੀ ਹੈ, ਉਹ ਕਦੇ ਵੀ ਪਤੀ ਲੋਕ ਨੂੰ ਨਹੀਂ ਜਾਂਦੀ। ਸ਼ਲੋਕ ਨੰਬਰ 162, ਦੂਜੇ ਪਤੀ ਤੋਂ ਸੰਤਾਨ ਉਤਪਤ ਕਰਨੀ ਸ਼ਸਤਰ ਦੇ ਵਿਰੁੱਧ ਹੈ ਤੇ ਉਹ ਆਪਣੀ ਔਲਾਦ ਨਹੀਂ ਅਖਵਾਉਂਦੀ। ਸ਼ਲੋਕ ਨੰਬਰ 163 ਦੇ ਵਿੱਚ ਲਿਖਿਆ ਹੈ ਕਿ ਜੋ ਇਸਤਰੀ ਇੱਕ ਮਨਖੱਟੂ ਨੂੰ ਛੱਡ ਕੇ ਦੂਜੇ ਧਨਾਢ ਪੁਰਸ਼ ਨੂੰ ਕਰਦੀ ਹੈ, ਉਹ ਨੀਚ ਹੈ। ਇਸ ਤੋਂ ਅੱਗੇ ਇਸੇ ਅਧਿਆਇ ਦੇ ਸ਼ਲੋਕ ਨੰਬਰ 164 'ਚ ਲਿਖਿਆ ਹੈ ਕਿ ਦੂਜੇ ਪਤੀ ਨੂੰ ਕਰਨ ਤੋਂ ਗਿੱਦੜ ਦਾ ਜਨਮ ਹੁੰਦਾ ਹੈ ਤੇ ਅਜਿਹੀ ਇਸਤਰੀ ਦੁਖੀ ਹੁੰਦੀ ਹੈ ਤੇ ਬਦਨਾਮੀ ਪਾਉਂਦੀ ਹੈ। ਇਸ ਤੋਂ ਅੱਗੇ 165 ਨੰਬਰ ਸ਼ਲੋਕ ਕਹਿੰਦਾ ਹੈ ਕਿ ਇੰਦਰੀ ਜਿੱਤ ਭਾਵ ਆਪਣੀਆਂ ਨਿੱਜੀ ਇੱਛਾਵਾਂ ਤੇ ਕਾਬੂ ਰੱਖਣ ਵਾਲੀ ਪਤੀਵਰਤ ਇਸਤਰੀ ਪਤੀ ਲੋਕ ਨੂੰ ਜਾਂਦੀ ਹੈ ਤੇ ਇੰਦਰੀ ਜਿੱਤ ਇਸਤਰੀ ਇਸ ਲੋਕ ਦੇ ਵਿੱਚ ਪ੍ਰਤਿਸ਼ਠਾ ਤੇ ਪਤੀ ਲੋਕ ਦੇ ਵਿੱਚ ਪਰਲੋਕ ਨੂੰ ਪ੍ਰਾਪਤ ਕਰਦੀ ਹੈ। ਅਧਿਆਇ ਨੰਬਰ 8 ਦੇ ਵਿੱਚ ਸ਼ਲੋਕ ਨੰਬਰ 77 ਕਹਿੰਦਾ ਹੈ ਕਿ ਬਿਨਾਂ ਲੋਭ ਪੁਰਸ਼ ਇੱਕ ਗਵਾਹੀ ਦੇ ਸਕਦਾ ਹੈ, ਪਰ ਪਵਿੱਤਰ ਕਈ ਇਸਤਰੀਆਂ ਵੀ ਗਵਾਹੀ ਨਹੀਂ ਦੇ ਸਕਦੀਆਂ। ਇਸ ਤੋਂ ਅੱਗੇ ਅਧਿਆਇ ਨੰਬਰ 9 ਦੇ ਵਿੱਚ ਸ਼ਲੋਕ ਨੰਬਰ 2 'ਚ ਲਿਖਿਆ ਹੈ ਕਿ ਪਤੀ ਆਪਣੀ ਇਸਤਰੀ ਨੂੰ ਸਦਾ ਦਬਕੇ ਦੇ ਵਿੱਚ ਰੱਖੇ, ਜੋ ਇਸਤਰੀ ਵਸੈਣੀ ਹੋਵੇ ਉਸ ਨੂੰ ਕਦੇ ਵੀ ਖੁੱਲ੍ਹਾ ਨਾ ਰੱਖੇ, ਸਗੋਂ ਹਮੇਸ਼ਾ ਆਪਣੇ ਨਾਲ ਹੀ ਰੱਖੇ। ਇਸ ਤੋਂ ਅੱਗੇ ਸ਼ਲੋਕ ਨੰਬਰ 3 ਕਹਿੰਦਾ ਹੈ ਕਿ ਇਸਤਰੀ ਸੁਤੰਤਰ ਰੱਖਣ ਦੀ ਅਧਿਕਾਰੀ ਨਹੀਂ ਹੈ, ਬਾਲਪੁਣੇ ਦੇ ਵਿੱਚ ਉਹ ਪਿਤਾ ਦੀ, ਜਵਾਨੀ ਦੇ ਵਿੱਚ ਪਤੀ ਦੀ ਤੇ ਬੁਢਾਪੇ ਦੇ ਵਿੱਚ ਪੁੱਤਰ ਦੀ ਰਾਖੀ ਵਿੱਚ ਹੋਣੀ ਯੋਗ ਹੈ।
ਸ਼ਲੋਕ ਨੰਬਰ 5 ਕਹਿੰਦਾ ਹੈ ਕਿ ਇਸਤਰੀ ਸੁਤੰਤਰ ਹੋ ਜਾਣ ਤੇ ਦੋਹਾਂ ਕੁਲਾਂ ਅਰਥਾਤ ਨਾਨਕੇ ਤੇ ਦਾਦਕਿਆਂ ਦਾ ਨਾਸ਼ ਕਰਦੀਆਂ ਨੇ। ਅੱਗੇ ਸ਼ਲੋਕ ਨੰਬਰ 7 ਕਹਿੰਦਾ ਹੈ ਕਿ ਇਸਤਰੀ ਦੀ ਰਾਖੀ ਨਿਯਮ ਅਨੁਸਾਰ ਕਰਨੀ ਕੁਲ, ਸੰਤਾਨ ਤੇ ਧਰਮ ਦੀ ਰਾਖੀ ਕਰਨ ਦੇ ਬਰਾਬਰ ਹੈ। ਸ਼ਲੋਕ ਨੰਬਰ 8 ਦੇ ਵਿੱਚ ਕਿਹਾ ਗਿਆ, ਪਤੀ ਦਾ ਬੀਰਜ ਇਸਤਰੀ ਦੇ ਗਰਭ ਤੋਂ ਔਲਾਦ ਦੀ ਸ਼ਕਲ ਦੇ ਵਿੱਚ ਜਨਮਦਾ ਹੈ। ਇਸਤਰੀ ਦਾ ਧਰਮ ਇਹੀ ਹੈ ਕਿ ਉਸ ਵਿੱਚ ਘੜੀ ਮੁੜੀ ਸੰਤਾਨ ਪੈਦਾ ਹੁੰਦੀ ਰਹੇ। ਇਸ ਤੋਂ ਅੱਗੇ ਸ਼ਲੋਕ ਨੰਬਰ 17 ਦੇ ਵਿੱਚ ਕਿਹਾ ਗਿਆ ਹੈ ਕਿ ਇਸਤਰੀ ਦਾ ਸੰਸਕਾਰ ਬਿਨਾਂ ਮੰਤਰਾਂ ਤੋਂ ਹੋਣਾ ਯੋਗ ਹੈ, ਕਿਉਂਕਿ ਇਸਤਰੀਆਂ ਲਈ ਇੰਦਰੀ ਤੇ ਮੰਤਰ ਸੰਸਕਾਰ ਨਹੀਂ ਤੇ ਝੂਠ ਬੋਲਣਾ ਇਹਨਾਂ ਦਾ ਵੱਡਾ ਗੁਣ ਹੈ। ਇਸ ਤੋਂ ਅੱਗੇ ਇਸੇ ਅਧਿਆਇ ਦੇ ਸ਼ਲੋਕ ਨੰਬਰ 18 ਦੇ ਵਿੱਚ ਔਰਤਾਂ ਬਾਰੇ ਕਿਹਾ ਗਿਆ ਹੈ ਕਿ ਇਸਤਰੀ ਦੇ ਦੁਰਗੁਣਾਂ ਦਾ ਹਾਲ ਵੇਦਾਂ ਤੇ ਉਪਨਿਸ਼ਦਾਂ ਦੇ ਵਿੱਚ ਬਹੁਤ ਥਾਵਾਂ ਤੇ ਲਿਖਿਆ ਹੋਇਆ ਮਿਲਦਾ ਹੈ। ਇਹਨਾਂ ਦੇ ਸੁਭਾਅ ਦੀ ਢੂੰਡ ਇੱਥੋਂ ਹੀ ਕੀਤੀ ਗਈ ਹੈ। ਇਸ ਤੋਂ ਬਾਅਦ ਇਸੇ ਅਧਿਆਇ ਦੇ ਸ਼ਲੋਕ ਨੰਬਰ 71 ਦੇ ਵਿੱਚ ਕਿਹਾ ਗਿਆ ਹੈ ਕਿ ਫਿਟਕਾਰਯੋਗ, ਫਰੇਬਣ, ਸੁਦੈਣ, ਜਿੱਦਲ ਇਹਨਾਂ ਗੁਣਾਂ ਸਹਿਤ ਇਸਤਰੀ ਭਾਵੇਂ ਵਿਆਹ ਵੀ ਕੀਤਾ ਹੋਵੇ, ਉਸ ਨੂੰ ਤੁਰੰਤ ਤਿਆਗ ਦਿਓ। ਇਸ ਤੋਂ ਅੱਗੇ ਸ਼ਲੋਕ ਨੰਬਰ 77 ਕਹਿੰਦਾ ਹੈ ਕਿ ਜੁਆਰੀ, ਨਸ਼ਈ, ਬਿਮਾਰ ਪਤੀ ਦੀ ਜੋ ਬੇਅਦਬੀ ਕਰਦੀ ਹੈ, ਉਸ ਨੂੰ 3 ਮਹੀਨੇ ਤਾਈਂ ਕੋਈ ਗਹਿਣਾ ਜਾਂ ਕੱਪੜਾ ਨਹੀਂ ਦੇਣਾ ਚਾਹੀਦਾ। ਇਸ ਤੋਂ ਅੱਗੇ ਸ਼ਲੋਕ ਨੰਬਰ 79 ਕਹਿੰਦਾ ਹੈ ਕਿ ਜੇ ਇਸਤਰੀ ਸ਼ਰਾਬਣ, ਸਾਧੂਆਂ ਦੀ ਨਿੰਦਕ, ਦੁਸ਼ਮਣੀ ਕਰਨ ਵਾਲੀ, ਦੁਖੀ ਘਾਤ ਕਰਨ ਵਾਲੀ, ਧਨ ਦਾ ਨਾਸ਼ ਕਰਨ ਵਾਲੀ ਹੋਵੇ ਤਾਂ ਦੂਜਾ ਵਿਆਹ ਕਰ ਲੈਣਾ ਚਾਹੀਦਾ ਹੈ। ਸ਼ਲੋਕ ਨੰਬਰ 80 ਦੇ ਵਿੱਚ ਲਿਖਿਆ ਹੈ ਕਿ ਧੀ ਜੰਮਣ ਵਾਲੀ, ਬਾਂਝ ਜਾਂ ਜਿਸ ਦੇ ਮਗਰ ਬਾਲ ਨਾ ਲੱਗੇ, 8ਵੇਂ, 10ਵੇਂ ਜਾਂ 11ਵੇਂ ਸਾਲ ਪਿੱਛੋਂ ਹੋਰ ਵਿਆਹ ਕਰ ਲੈਣਾ ਚਾਹੀਦਾ ਹੈ। ਇਸੇ ਅਧਿਆਇ ਦੇ ਸ਼ਲੋਕ ਨੰਬਰ 93 ਦੇ ਵਿੱਚ ਲਿਖਿਆ ਹੈ ਕਿ ਲੜਕਾ 30 ਸਾਲ ਦਾ ਹੋਵੇ ਤਾਂ 12 ਸਾਲ ਦੀ ਲੜਕੀ ਨਾਲ ਵਿਆਹ ਕਰੇ ਜਾਂ 24 ਸਾਲ ਦਾ ਪੁੱਤਰ 8 ਸਾਲ ਦੀ ਪੁੱਤਰੀ ਦਾ ਆਪਸ ਵਿੱਚ ਵਿਆਹ ਹੋਵੇ। ਸ਼ਲੋਕ ਨੰਬਰ 228 ਦੇ ਵਿੱਚ ਲਿਖਿਆ ਹੈ ਕਿ ਇਸਤਰੀ, ਬਾਲ, ਬੁੱਢਾ, ਸੁਦਾਈ, ਗਰੀਬ ਤੇ ਰੋਗੀ ਆਦਿ ਪੁਰਸ਼ਾਂ ਨੂੰ ਬੈਂਤ ਮਰਨ ਦੀ ਸਜ਼ਾ ਦੇਣੀ ਯੋਗ ਹੈ।